ਸਾਡੇ ਜੀਵਨ ਦੀ ਅੱਜ ਤੱਕ ਦੀ ਸਾਰੀ ਕਥਾ ਦੰਡ ਅਤੇ ਪੁਰਸਕਾਰ ਦੇ ਵਿੱਚ ਹੀ ਡੁੱਲ ਰਹੀ ਹੈ। ਇਹੀ ਕਥਾ ਸਾਡੀਆਂ ਮਾਨਸਿਕ ਪੀੜਾਂ ਦਾ ਮੁੱਖ ਕਾਰਨ ਹੈ। ਇਹ ਕਥਾ ਸਾਡੇ ਬਚਪਨ ਵਿੱਚ ਸਾਡੇ ਮਾਂ-ਪਿਓ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਸ਼ੁਰੂ ਵਿੱਚ ਹੀ ਮਾਂ-ਪਿਓ ਬੱਚੇ ਦੀ ਤੁਲਨਾ ਕਿਸੇ ਦੂਸਰੇ ਬੱਚੇ ਨਾਲ ਕਰਕੇ ਉਸ ਨੂੰ ਮੁਕਾਬਲੇਬਾਜ਼ੀ ਸਿਖਾ ਰਹੇ ਹਨ। ਮਾਂ-ਪਿਓ ਬੱਚੇ ਨੂੰ ਸਭ ਪਾਸਿਓਂ ਡਰਾ ਕੇ ਬੱਚੇ ਤੋਂ ਆਪਣੀ ਗੱਲ ਮਨਵਾ ਰਹੇ ਹਨ। ਇਸ ਦੇ ਉਲਟ ਜੇਕਰ ਬੱਚਾ ਡਰ ਨਹੀਂ ਰਿਹਾ ਤਾਂ ਉਸਨੂੰ ਪਹਿਲੇ ਦਰਜੇ 'ਤੇ ਆਉਣ ਲਈ ਕਿਸੇ ਸਾਈਕਲ ਵਗੈਰਾ ਦਾ ਲਾਲਚ ਦਿੱਤਾ ਜਾਂਦਾ। ਬੱਚੇ ਨੂੰ ਵੀ ਖੁਦ ਨੂੰ ਪਤਾ ਨਹੀਂ ਚੱਲਦਾ ਕਿ ਬੱਚਾ ਕਦੋਂ ਲੋਭ ਦੇ ਚੱਕਰ 'ਚ ਫਸ ਗਿਆ। ਫਿਰ ਬੱਚੇ ਦੇ ਵੱਡੇ ਹੋਣ 'ਤੇ ਸਮਾਜ ਆਪਣੀਆਂ ਸ਼ਰਤਾਂ ਮਨਵਾਉਂਦਾ ਹੈ। ਜੇਕਰ ਬੱਚਾ ਵੱਡਾ ਹੋ ਕੇ ਸਮਾਜ ਮੁਤਾਬਿਕ ਚੱਲਦਾ ਤਾਂ ਸਮਾਜ ਉਸਨੂੰ ਸਨਮਾਨ ਦਿੰਦਾ ਹੈ। ਜੇਕਰ ਉਹ ਸਮਾਜ ਦੀ ਪਰਵਾਹ ਕੀਤੇ ਬਿਨਾਂ ਆਪਣੀ ਜ਼ਿੰਦਗੀ ਨੂੰ ਆਪਣੇ ਢੰਗ ਨਾਲ ਜਿਉਣ ਦੀ ਕੋਸ਼ਿਸ਼ ਕਰਦਾ ਤਾਂ ਉਸਨੂੰ ਸਮਾਜ ਦਾ ਇੱਕ ਖਾਸ ਉੱਪਰਲੇ ਤਬਕੇ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਇੱਥੇ ਉਸਨੂੰ ਵੱਡੇ ਵੱਡੇ ਉਪਦੇਸ਼ਾਂ ਨਾਲ ਨਰਕ ਦੇ ਦੰਡ ਦੇ ਨਾਲ ਡਰਾਇਆ ਜਾਂਦਾ ਹੈ। ਇਸ ਦੇ ਉਲਟ ਜੇਕਰ ਉਹ ਉਹਨਾਂ ਮੁਤਾਬਕ ਚੱਲੇ ਤਾਂ ਸਵਰਗ ਦੇ ਪੁਰਸਕਾਰ ਦੀ ਗਰੰਟੀ ਦਿੱਤੀ ਜਾਂਦੀ ਹੈ। ਜੇਕਰ ਅੱਜ ਤੱਕ ਦੀ ਆਪਣੇ ਜੀਵਨ ਦੀ ਫਿਲਮ ਨੂੰ ਧਿਆਨ ਨਾਲ ਦੇਖੀਏ ਤਾਂ ਇਹੀ ਸਭ ਚੱਲ ਰਿਹਾ ਹੈ। ਸਾਡੀ ਅੱਜ ਤੱਕ ਦੀ ਕਹਾਣੀ ਵਿੱਚ ਕੋਈ ਕੋਈ ਡਰ ਹੈ ਜੋ ਇਸ ਨੂੰ ਡਰ ਨੂੰ ਛੁਪਾਉਣ ਲਈ ਕੋਈ ਪੁਰਸਕਾਰ ਹੈ। ਬਚਪਨ ਤੋਂ ਮਰਨ ਤੱਕ ਸਾਡੀ ਇਸ ਦੰਡ ਅਤੇ ਪੁਰਸਕਾਰ ਦੀ ਸਾਰੀ ਕਥਾ ਵਿੱਚ ਪ੍ਰੇਮ ਸਦਾ ਹੀ ਗਾਇਬ ਰਹਿੰਦਾ ਹੈ। ਯਾਦ ਰਹੇ, ਜ਼ਿਆਦਾਤਰ ਮਾਨਸਿਕ ਰੋਗ ਸਿਰਫ ਪ੍ਰੇਮ ਦੀ ਕਮੀ ਕਾਰਨ ਪੈਦਾ ਹੁੰਦੇ ਹਨ।